ਵੇ ਮਾਦਰੀ ਨਾਰ ਦਾ ਕੀ ਵੇ ਤੋੜਨਾ ਹੈ, ਚਰਖੇ ਦਾ ਮੁੰਨਾ ਫਿਰਦੀ ਨਾ ਦੀਂਹਦੀ, ਘਰ ਸੁੰਨੇ ਦਾ ਸੁੰਨਾ ਫਿਰਦੀ ਨਾ ਦੀਂਹਦੀ, ਘਰ ਸੁੰਨੇ ਦਾ ਸੁੰਨਾ ਫਿਰਦੀ ਨਾ ਦੀਂਹਦੀ, ਘਰ ਸੁੰਨੇ।
ਵੇ ਮਾਦਰੀ ਨਾਰ ਦਾ ਕੀ ਵੇ ਹੋਣਾ, ਘਰ ਸੁੰਨੇ ਦਾ ਸੁੰਨਾ। ਵੇ ਮਾਦਰੀ ਦਾ ਤਾਂ ਕੀ ਵੇ ਦੇਖਣਾ, ਲੰਮੀ ਦੀ ਕੀ ਥੰਮੀ ਗੱਡਣੀ,
ਮੇਰੀ ਮਾਦਰੀ ਦੀ ਨਾਰ ਪਤਾਸਾ, ਲੰਮੀ ਦੀ ਕੀ ਥੰਮੀ ਗੱਡਣੀ, ਮੇਰੀ ਮਾਦਰੀ ਦੀ ਨਾਰ ਪਤਾਸਾ,
ਲੰਮੀ ਦੀ ਕੀ ਥੰਮੀ ਗੱਡਣੀ।
ਮੇਰੀ ਲੰਮੀ ਨੇ ਫੇਰ ਲਿਆ ਪੋਚਾ, ਮਾਦਰੀ ਨੇ ਪੌੜੀ ਮੰਗ ਲਈ। ਮੇਰੀ ਲੰਮੀ ਨੇ ਫੇਰ ਪੋਚਾ, ਮਾਦਰੀ ਨੇ ਪੌੜੀ ਮੰਗ ਲਈ।
ਲਿਆ
ਮੇਰੀ ਵੇ ਸੱਪ ਤਾਂ ਮੇਰੇ ਕਾਹਨੂੰ ਲੜਾਉਣਾ, ਮੈਂ ਮਾਪਿਆਂ ਨੂੰ ਪਿਆਰੀ, ਮਾਤਾ ਮੇਰੀ ਪੱਟ ਖਰੀਦੇ, ਮੈਂ ਕੱਢਦੀ ਫੁਲਕਾਰੀ। ਆਖੇ ਲੱਗ ਮੁੰਡਿਆ, ਸਭ ਨੂੰ ਜਵਾਨੀ ਪਿਆਰੀ, ਆਖੇ ਲੱਗ ਮੁੰਡਿਆ, ਸਭ ਨੂੰ ਜਵਾਨੀ ਪਿਆਰੀ, ਆਖੇ ਲੱਗ ਮੁੰਡਿਆ, ਸਭ ਨੂੰ ਜਵਾਨੀ ਪਿਆਰੀ, ਆਖੇ ਲੱਗ ਮੁੰਡਿਆ। ਨੀ ਜਵਾਨੀ ਦਾ ਕੀ ਕਰਦੀ ਹੀਰਖਾ, ਏ ਕੜਕਦੀ ਢੇਰੀ, ਅੱਧੀ ਉਮਰ ਮੇਰੀ ਤੈਨੂੰ ਲੱਗ ਜੇ, ਅੱਧੀ ਮੈਨੂੰ ਬਥੇਰੀ। ਰੱਬ ਮੂਹਰੇ ਹੱਥ ਬੰਨ੍ਹਦਾ, ਕਰਦਾ ਬੇਨਤੀ ਤੇਰੀ, ਰੱਬ ਮੂਹਰੇ ਹੱਥ ਬੰਨ੍ਹਦਾ, ਕਰਦਾ ਬੇਨਤੀ ਤੇਰੀ, ਰੱਬ ਮੂਹਰੇ ਹੱਥ ਬੰਨ੍ਹਦਾ। ਵੇ ਮੇਰੀ ਕਾਹਨੂੰ ਕਰਦਾ ਬੇਨਤੀ, ਮੈਂ ਆਂ ਧੀ ਬਗਾਨੀ, ਵਿਆਹ ਕਰਵਾ ਲਾ, ਦਮ ਖਰਚਾ ਲਾ, ਬਣਿਆ ਫਿਰਦਾ ਜਾਨੀ, ਤੈਨੂੰ ਨਹੀਂ ਥਿਆਉਣੀ ਜਿਹਦਾ ਰੰਗ ਬਦਾਮੀ, ਤੈਨੂੰ ਨਹੀਂ ਥਿਆਉਣੀ ਜਿਹਦਾ।
ਆਂ ਦੇ ਸੰਗਲ ਫੜਾਵੇ,
ਭਾਬੋ ਪਾਵੇ ਮੱਥੇ ਤਿਉੜੀਆਂ, ਬਾਪੂ ਮੱਝੀਆਂ ਦੇ ਸੰਗਲ ਫੜਾਵੇ, ਭਾਬੋ ਪਾਵੇ ਮੱਥੇ ਤਿਉੜੀਆਂ।
ਭਾਬੋ ਪਾਵੇ ਮੱਥੇ
ਤਿਉੜੀਆਂ, ਵੀਰ ਮੱਝੀਆਂ ਦੇ ਸੰਗਲ ਫੜਾਵੇ, ਭਾਬੋ। ਚੱਲ
ਚੜ੍ਹ ਗਿਆ ਤੀਆਂ ਦੇ ਦਿਨ ਨੇੜੇ।
ਤੂੰ ਇਹਨੇ ਪਾਉਣੀਆਂ।
ਵੱਡੇ ਵੀਰ ਨੂੰ ਚੰਦ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਭੇਜੀ ਮੈਂ ਵੱਡੇ ਵੀਰ ਨੂੰ।
ਤੈਥੋਂ ਡਰਦੇ ਲੈਣ ਨਾ ਆਏ, ਸੱਸੀਏ ਬੁੜੇ ਵੇਖੀਏ, ਤੈਥੋਂ ਡਰਦੇ ਲੈਣ ਨਾ ਆਏ, ਸੱਸੀਏ ਬੁੜੇ ਵੇਖੀਏ। ਮੇਰੇ ਵੀਰ ਨੂੰ ਸੁੱਕੀ ਖੰਡ
ਪਾਈ, ਸੱਸੇ ਤੇਰੀ ਮਾਈ ਮਰ ਜੇ। ਮੇਰੇ ਵੀਰ ਨੂੰ ਸੁੱਕੀ
ਖੰਡ ਪਾਈ, ਸੱਸੇ ਤੇਰੀ ਮਾਈ ਮਰ ਜੇ।
ਅੱਡ ਹੋਊਂਗੀ ਬੂਰਾ ਵੇ ਖੰਡ ਪਾਊਂ, ਰੁੱਖੀ ਮਿੱਸੀ ਖਾ ਲਾ ਵੀਰ ਨਾ।
ਅੱਡ ਹੋਊਂਗੀ ਬੂਰਾ ਵੇ ਖੰਡ ਪਾਊਂ,
ਰੁੱਖੀ ਮਿੱਸੀ ਖਾ ਲਾ ਵੀਰ ਨਾ।
ਅੱਡ ਹੋਊਂ।
ਤੇਰੇ ਬੋਤੇ ਨੂੰ ਗੁਮਾਰੇ ਰੀਆਂ ਵਾਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ। ਤੇਰੇ ਬੋਤੇ ਨੂੰ ਗੁਮਾਰੇ ਰੀਆਂ
ਵਾਲੀਆਂ, ਤੈਨੂੰ
ਵੀਰਾ ਦੁੱਧ ਦਾ ਛੰਨਾ।
ਬੋਤਾ ਬੰਨ੍ਹ ਦੇ ਸਿਰ
ਪੁਣਾ ਵੀਰ ਗਿੱਲੀ ਹਰ ਗੀਲ ਗੱਡੀਆਂ ਬੋਤਾ ਬੰਨੂ
ਸਰਬਣਾ ਵੀਰਾ ਮੁੰਨੀ।
ਬੋਤਾ ਪੈਣੇ ਫੇਰ ਬੰਨ ਨੂੰ ਮੱਥਾ ਟੇਕਦਾ ਏ ਮਾਂ ਦੀ ਜਾਈਏ।
ਬੋਤਾ
ਪੈਣੇ ਫੇਰ ਬੰਨ ਨੂੰ
ਮੱਥਾ ਟੇਕਦਾ ਏ ਮਾਂ ਦੀ ਜਾਈਏ। ਪਾ ਦਿਓ, ਹੋਰ ਪਾ ਦਿਓ।
ਗੱਡੀ ਜਾੜ।
ਇਹਨਾਂ ਕੋਲੇ ਮਾਈਕ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਤੇਰੇ ਜਿਹੇ ਨੂੰ
ਜਾਣਦੀ, ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਲ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ,
ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ। ਉੱਚਾ ਬੋਲ ਕੱਢਿਆ ਕਰੋ, ਦੱਬ ਕੇ ਗਿੱਧਾ ਪਾਇਆ ਕਰੋ, ਉੱਚਾ ਗਿੱਧਾ ਪਾ ਕੇ ਦੱਬ ਕੇ।
ਬੰਨਾ ਵੇ ਵੀਰ ਦੇ ਸੁਣ ਨੂੰ ਚਿੱਠੀ ਪਾ ਦੇ ਵੇ ਮਾਂ ਦੀ ਪੈਨਪੁਰ ਦੇ ਸੁਣ ਨੂੰ
ਜਾਇਆ, ਚਿੱਠੀ ਨਾ ਦੇਵੇ, ਚਿੱਠੀਆਂ ਦੀ ਡਾਕ ਭਰ ਦਿਆਂ ਤੇਰੀ ਬਾਬੋ ਨਾ ਦੇਵੇ, ਚਿੱਠੀ ਜਾਂਦੀ
ਫਿਰੇ ਚਿੱਠੀ ਨਾ ਵਿੱਚ ਬਾਬੋ ਕਿਹੜਾ ਮੰਗਰ ਫਿਰੇ, ਤੇਰੇ ਬੋਤੇ ਨੂੰ ਗੁਮਾਰੇ ਦੀਆਂ ਪਾਲੀਆਂ, ਤੇਰੇ ਬੋਤੇ ਨੂੰ ਗੁਮਾਰੇ ਦੀਆਂ ਲੰਘ ਗਈ ਕਿਤੇ ਲੰਘ ਵੇ ਸਰਬਣਾ ਵੀਰਾ, ਫੌਜ ਤੇਰੀ ਸਾਰੀ ਲੰਘ ਗਈ।
ਆ ਨੀ ਸਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸਨੱਖੀਏ ਮਾਵਾਂ ਧੀਆਂ ਨੱਚੀਏ।
ਆ ਨੀ ਵੱਡਾ ਬੋਲ ਕੱਢਿਆ ਕਰੋ।
ਨੀ
ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਕਹਿੰਦਾ ਪੇਕੇ ਨੀ ਜਾਂਦੀ, ਮੈਂ ਬਾਗੀ ਪੇਕੇ, ਮੈਂ ਵੱਡੀ ਦਾ
ਰੂੜੀਆਂ ਚੜ੍ਹ ਚੜ੍ਹ ਦੇਖੇ ਨੀ ਰੇ ਵੱਡੀ ਦਾ ਕਲਸ਼ਾ, ਰੂੜੀਆਂ ਚੜ੍ਹ ਚੜ੍ਹ ਦੇਖੇ ਨੀ ਰੇ ਵੱਡੀ ਦਾ ਕਲਸ਼ਾ, ਰੂੜੀਆਂ ਚੜ੍ਹ ਚੜ੍ਹ ਦੇਖੇ ਨੀ।
ਨਾ ਮੈਂ
ਜੋਗੀ ਆ ਗਿਆ ਬੁੜੀ ਗਿੱਧੇ ਵਿੱਚ ਨੱਚਦੀ,
ਕਾਲੇ ਜੁਗ ਆ ਗਿਆ ਬੁੜੀ ਗਿੱਧੇ ਵਿੱਚ ਨੱਚਦੀ, ਕਾਲੇ ਜੁਗ ਆ ਗਿਆ ਬੁੜੀ ਗਿੱਧੇ ਵਿੱਚ ਨੱਚਦੀ, ਕਾਲੇ ਜੁਗ।
ਬੁੜੀਆ ਸੁੱਖ ਬੱਕਰਾ, ਮੁੜ ਕੇ
ਜਵਾਨੀ ਆਈ, ਬੁੜੀਆ ਸੁੱਖ ਬੱਕਰਾ,
ਮੁੜ ਕੇ ਜਵਾਨੀ ਆਈ।
ਬੋਲ ਸੀ ਵੇ ਜ਼ਾਲਮਾ ਬਿਜਲੀ ਵਰਗਾ,
ਬੋਲ ਸੀ ਵੇ ਜ਼ਾਲਮਾ ਬਿਜਲੀ ਵਰਗਾ, ਬੋਲ ਸੀ ਵੇ
ਜਦੋਂ ਜਵਾਨੀ ਝੋਲ ਸੀ ਵੇ ਜ਼ਾਲਮਾ, ਵੱਜੇ ਅੱਡੀ ਤੇ ਉੱਡਣ ਮੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਤੇ ਉੱਡਣ
ਜਦੋਂ ਜਵਾਨੀ ਚੱਲੀ
ਮੈਂ ਟੱਲੀ ਸੀ ਵੇ ਜ਼ਾਲਮਾ।
ਨਹੀਂ, ਉਹਦਾ ਟੰਗਿਆ।
ਗੱਲਾਂ ਨਾ ਕਰੋ, ਤੁਹਾਡੀ ਆਵਾਜ਼ ਨਹੀਂ ਵਿੱਚ।
ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ,
ਵੰਝਲੀ ਵਰਗਾ ਬੋਰ ਸੀ ਵੇ।
ਜਿਹੜੀ ਬੁੜੀ ਬੋਲੀ ਪਾਉਂਦੀ ਆ, ਉਹਦੇ ਕੋਲੇ ਵਗ ਜਾ।
ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਬਟੂਆ, ਮੈਂ ਡੋਰ ਸੀ।
ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਤੂੰ ਘੁੰਗਰੂ ਮੈਂ ਟੱਲੀ ਸੀ ਵੇ ਜ਼ਾਲਮਾ।
ਆ ਕੁੜੀਆਂ ਨੇ ਆਪਦੀ ਬੋਲੀ ਤੇ।
ਹਟ ਜਾ, ਇਹਨੂੰ ਬੋਲੀ ਪਾ ਲੈਣ ਦੇ।
ਬਾਰੀ ਬੰਸੀ ਖੱਟਣ ਗਿਆ ਨੀ, ਖੱਟ ਕੇ ਲਿਆਂਦੀ ਖੇਸੀ ਨੀ, ਮਾਪੇ ਦੀ ਰੇ ਨਿੱਤ ਮਿਲਦੇ, ਔਖੀ ਮਿਲਦੀ ਏ ਖਿਚੜੀ ਸਹੇਲੀ, ਮਾਪੇ ਦੀ ਰੇ ਨਿੱਤ
ਮਿਲਦੇ, ਔਖੀ ਮਿਲੇ ਸਹੇਲੀ, ਮਾਪੇ ਨਿੱਤ ਮਿਲਦੇ, ਔਖੀ ਮਿਲੇ ਸਹੇਲੀ।
ਭੂਆ ਦੇ ਹਾਣੀਆਂ ਨਹਿਰੋਂ
ਪਾਰ ਬੰਗਲਾ, ਭੂਆ ਦੇ ਹਾਣੀਆਂ, ਨਹਿਰੋਂ ਪਾਰ ਬੰਗਲਾ, ਭੂਆ ਦੇ ਹਾਣੀਆਂ।
ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਤੁਰ ਗਈ ਪੇਕੇ ਨੀ, ਜੇ ਵੱਡੀ ਤੇ ਕਲੈਕਸ਼ਨ ਵੀਡੀਓ ਕਾਲ ਤੇ ਦੇਖੇ ਨੀ, ਜੇ ਵੱਡੀ ਤੇ ਕਲੈਕਸ਼ਨ ਵੀਡੀਓ ਕਾਲ ਤੇ ਦੇਖੇ ਨੀ, ਜੇ ਵੱਡੀ ਤੇ ਕਲੈਕਸ਼ਨ ਵੀਡੀਓ ਕਾਲ ਤੇ ਦੇਖੇ ਨੀ, ਜੇ ਵੱਡੀ ਤੇ ਕਲੈਕਸ਼ਨ।
ਲੱਗਦੀ, ਸੱਪ ਲੜ ਕੇ ਮਰ ਜਾਵੇਂ ਆਖੇ ਨਾ, ਸੱਪ ਲੜ ਕੇ ਮਰ ਜਾਵੇਂ ਆਖੇ ਨਾ ਲੱਗਦੀ, ਸੱਪ ਤਾਂ ਮੈਂ।
ਲੰਮੀਆਂ ਬਾਣੀਆਂ ਮੇਰੇ ਕੰਠ ਦਾ ਖਾਣਾ ਨੀ, ਅੱਡੀ ਮਾਰ ਕੇ ਚੜ੍ਹਦੀ ਚੁਬਾਰੇ, ਚੂੜੇ ਨਾਲ ਸਰ੍ਹਾਣਾ, ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ
ਨੂੰ ਜਾਣਾ, ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ, ਸਿੰਘ ਜੀ
ਸੋਹਣਾ ਪਾਵੇ ਭੈਣ
ਭਰਾਵਾਂ ਦਾ।
ਪਾਓਗੇ ਤੁਸੀਂ ਬੋਲੀ, ਬੋਲੋ।
ਗਿੱਧਾ ਪਾਇਆ, ਮੇਲ ਨਚਾਇਆ, ਹੋ ਗਈ ਜਾਣ ਦੀ ਤਿਆਰੀ, ਹਾਕਾਂ ਕਰ ਵੱਜੀਆਂ ਸਾਡੇ ਮਿੱਤਰਾ ਫੁਲਕਾਰੀ।
ਹਾਕਾਂ ਕਰ
ਵੱਜੀਆਂ ਸਾਡੇ ਮਿੱਤਰਾ ਫੁਲਕਾਰੀ, ਹਾਕਾਂ ਕਰ ਵੱਜੀਆਂ।
ਲੰਮੀ ਹਾਵਾਂ ਬੋਲੀ ਸਿੱਟਾ ਲਲਕਾਰ ਕੇ, ਛੇਤੀ ਆ ਜਾਵੇ ਮੁੰਡਾ ਸ਼ਗਨ ਵਿਚਾਰ ਕੇ,
ਛੇਤੀ ਆ ਜਾਵੇ ਮੁੰਡਾ ਸ਼ਗਨ
ਵਿਚਾਰ ਕੇ, ਛੇਤੀ ਆ ਜਾਵੇ ਮੁੰਡਾ
ਸ਼ਗਨ ਵਿਚਾਰ ਕੇ,
ਛੇਤੀ ਆ ਜਾਵੇ ਮੁੰਡਾ ਸ਼ਗਨ ਵਿਚਾਰ।
ਵੇ ਮਾਦਰੀ ਨਾਰ ਦਾ ਕੀ ਵੇ ਤੋੜਨਾ ਹੈ, ਚਰਖੇ ਦਾ ਮੁੰਨਾ ਫਿਰਦੀ ਨਾ ਦੀਂਹਦੀ, ਘਰ ਸੁੰਨੇ ਦਾ ਸੁੰਨਾ ਫਿਰਦੀ ਨਾ ਦੀਂਹਦੀ, ਘਰ ਸੁੰਨੇ ਦਾ ਸੁੰਨਾ ਫਿਰਦੀ ਨਾ ਦੀਂਹਦੀ, ਘਰ ਸੁੰਨੇ।
ਵੇ ਮਾਦਰੀ ਨਾਰ ਦਾ ਕੀ ਵੇ ਲਾਉਣਾ, ਘਰ ਸੁੰਨੇ ਦਾ ਸੁੰਨਾ। ਵੇ ਮਾਦਰੀ ਦਾ ਤਾਂ ਕੀ ਵੇ ਦੇਖਣਾ, ਲੰਮੀ ਦੀ ਕੀ ਥੰਮੀ ਗੱਡਣੀ। ਮੇਰੀ
ਮਾਦਰੀ ਦੀ ਨਾਰ ਪਤਾਸਾ, ਲੰਮੀ ਦੀ ਕੀ ਥੰਮੀ ਗੱਡਣੀ। ਮੇਰੀ ਮਾਦਰੀ ਦੀ ਨਾਰ ਪਤਾਸਾ,
ਲੰਮੀ ਦੀ ਕੀ ਥੰਮੀ ਗੱਡਣੀ।
ਮੇਰੀ ਲੰਮੀ ਨੇ ਫੇਰ ਲਿਆ ਪੋਚਾ, ਮਾਦਰੀ ਨੇ ਪੌੜੀ ਮੰਗ ਲਈ। ਮੇਰੀ ਲੰਮੀ ਨੇ ਫੇਰ ਪੋਚਾ, ਮਾਦਰੀ ਨੇ ਪੌੜੀ ਮੰਗ ਲਈ।
ਲਿਆ
ਮੇਰੀ ਆ ਕੇ ਲੰਮੀ ਦਾ ਦੁਪੱਟਾ ਚਮਕੇ, ਮਗਰੋਂ ਰੁਲਦੀ ਵੜਾਂ ਦੇ ਵਿੱਚ ਆ ਕੇ ਲੰਮੀ ਦਾ।
ਧਰਤੀ ਨਸੀਬਾਂ ਵਾਲੀ ਜਿਸ ਘਰ
ਬੱਲੇ, ਧਰਤੀ ਨਸੀਬਾਂ ਵਾਲੀ।